ਹਿਮਾਚਲ ਦੇ ਵਿੱਚ ਟੈਕਸੀ ਡਰਾਈਵਰਾਂ ਤੇ ਆਮ ਲੋਕਾਂ ਨਾਲ ਹੋ ਰਹੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਟੈਕਸੀ ਯੂਨੀਅਨ ਦਾ ਵੀ ਹੋਇਆ ਧੰਦਾ ਚੌਪਟ। ਪਿਛਲੇ ਸਮੇਂ ਜੋ ਹਿਮਾਚਲ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਸਨ ਕਿ ਟੈਕਸੀ ਡਰਾਈਵਰਾਂ ਤੇ ਆਮ ਲੋਕਾਂ ਦੇ ਨਾਲ, ਉਹਨਾਂ ਨੂੰ ਦੇਖਦੇ ਹੋਏ ਪੰਜਾਬ ਦੇ ਲੋਕ ਹੁਣ ਹਿਮਾਚਲ ਦਾ ਰੁਖ ਕਰਨਾ ਬੰਦ ਕਰ ਗਏ ਅਤੇ ਉੱਥੇ ਹੀ ਪੰਜਾਬ ਦੇ ਟੈਕਸੀ ਯੂਨੀਅਨ ਦਾ ਵੀ ਕੰਮਕਾਰ ਠੱਪ ਹੁੰਦਾ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕੋਈ ਟੈਕਸੀ ਵਾਲਾ ਹਿਮਾਚਲ ਦਾ ਪੰਜਾਬ 'ਚ ਆਉਂਦਾ ਹੈ ਤਾਂ ਸਾਡੇ ਵੱਲੋਂ ਉਹਨਾਂ ਦਾ ਪੂਰਾ ਸਾਥ ਦਿੱਤਾ ਜਾਂਦਾ ਹੈ, ਪਰ ਜਦੋਂ ਅਸੀਂ ਹਿਮਾਚਲ ਜਾਂਦੇ ਹਾਂ ਤਾਂ ਸਾਡੀ ਕੁੱਟਮਾਰ ਤੇ ਸਾਡੇ ਨਾਲ ਯਾ- ਯਾਤਰੀ ਹੁੰਦੇ ਹਨ, ਉਹਨਾਂ ਦੀ ਵੀ ਕਈ ਵਾਰ ਕੁੱਟਮਾਰ ਹੁੰਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਹਿਮਾਚਲ ਦੀ ਟਰਾਂਸਪੋਰਟ ਮੰਤਰੀ ਨਾਲ ਗੱਲਬਾਤ ਕੀਤੀ ਜਾਵੇ ਤੇ ਇਹਨਾਂ ਵਾਰਦਾਤਾਂ ਨੂੰ ਰੋਕਿਆ ਜਾਵੇ ਤਾਂ ਜੋ ਸਾਡਾ ਬਿਜ਼ਨਸ ਅਤੇ ਹਿਮਾਚਲ ਦੇ ਲੋਕਾਂ ਦੀ ਅਰਥ ਵਿਵਸਥਾ ਸਹੀ ਬਣੀ ਰਹੇ। ਬਹੁਤ ਮੰਦਭਾਗੀ ਇਹ ਖਬਰ ਹੈ ਕਿ ਜੋ ਵੀ ਡਰਾਈਵਰ ਵੀਰ ਅਤੇ ਯਾਤਰੀਆਂ ਨਾਲ ਹਿਮਾਚਲ ਦੇ ਵਿੱਚ ਹੋ ਰਿਹਾ ਹੈ, ਉਹਦੇ ਕਾਰਨ ਹਿਮਾਚਲ ਅਤੇ ਪੰਜਾਬ ਦੇ ਵਿੱਚ ਅ, ਆਪਸੀ ਸਬੰਧ ਜੋ ਹਨ ਉਹ ਖਰਾਬ ਹੁੰਦੇ ਜਾ ਰਹੇ ਹਨ ਅਤੇ ਅ, ਜੋ ਟੈਕਸੀ ਡਰਾਈਵਰ ਹਨ ਉਹਨਾਂ ਦਾ ਰੋਜ਼ਗਾਰ ਜੋ ਹੈ ਉਹ ਘਟਦਾ ਜਾ ਰਿਹਾ ਹੈ, ਜਿਸ ਕਰਕੇ ਲੋਕ ਪੰਜਾਬ ਤੋਂ ਹਿਮਾਚਲ ਵੱਲ ਘੱਟ ਹੀ ਜਾਂਦੇ ਹਨ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁੱਖੀ ਪ੍ਰਧਾਨ ਹੈ ਜੀ।
ਅਹ ਕਿਹੜੀ ਯੂਨੀਅਨ?
ਆਪਣੀ ਅਹ, ਸਾਈ ਸਮਾਧਾ ਟੈਕਸੀ ਯੂਨੀਅਨ ਨੇ, ਅਸੀਂ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਜੁੜੇ ਹੋਏ ਹਾਂ ਜੀ।
ਕੀ ਕਹਿਣਾ ਚਾਹੋਗੇ ਜੋ ਹਿਮਾਚਲ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਖਾਸ ਕਰਕੇ ਡਰਾਈਵਰਾਂ ਨਾਲ?
ਠੀਕ ਹੈ ਜੀ, ਜੋ ਕਿ ਆਪਣੇ ਵਾਰਦਾਤਾਂ ਹੋ ਰਹੀਆਂ ਨੇ ਡਰਾਈਵਰਾਂ ਨਾਲ, ਜੋ ਕਿ ਉੱਥੇ ਲੋਕਲ ਲੋਕਲ ਚੱਲਦੇ ਨੇ, ਜਿਹੜੇ ਬਾਹਰ ਅੰਦਰ ਨਹੀਂ ਜਾਂਦੇ, ਮੰਨ ਲਓ ਜਿਹੜੇ ਚੰਡੀਗੜ੍ਹ ਨਹੀਂ ਆਉਂਦੇ, ਕੋਈ ਬਾਹਰ ਨਹੀਂ ਜਾਂਦੇ, ਉਹ ਜ਼ਿਆਦਾ ਤੰਗ ਪਰੇਸ਼ਾਨ ਸਾਡੀ ਗੱਡੀਆਂ ਨੂੰ, ਪੰਜਾਬ ਦੀ ਗੱਡੀਆਂ ਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਨੇ। ਯਾਨੀ ਕਿ ਗੱਡੀ ਭੰਨਤੀ, ਡਰਾਈਵਰ ਕੁੱਟਤਾ ਜਾਂ ਕੋਈ ਕਸਟਮਰ ਦੇ ਨਾਲ ਕੋਈ ਦਿੱਕਤ ਕਰਤੀ, ਇਦਾਂ ਦੇ ਵਿਵਹਾਰ ਕਰ ਰਹੇ ਨੇ ਉਹ।
ਕੀ ਲੱਗਦਾ ਉੱਥੇ ਦਾ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਅਧਿਕਾਰੀ ਤੁਹਾਡਾ ਸਾਥ ਨਹੀਂ ਦੇ ਰਿਹਾ?
ਨਹੀਂ, ਬਿਲਕੁਲ ਨਹੀਂ। ਸਾਡਾ ਉੱਥੇ ਪੁਲਿਸ ਪ੍ਰਸ਼ਾਸਨ ਬਿਲਕੁਲ ਨਹੀਂ ਸੁਣਦਾ। ਪਹਿਲਾਂ ਵੀ ਆਪਣੀਆਂ ਦੋ ਚਾਰ ਐਫ ਆਈ ਆਰ ਕੱਟੀਆਂ ਨੇ, ਪਰ ਉੱਥੇ ਕੋਈ ਸੁਣਵਾਈ ਨਹੀਂ ਹੋਈ। ਐਫ ਆਈ ਵਿੱਚ ਉਹਨਾਂ ਨੇ ਕੱਟਿਆ ਨਹੀਂ ਹੈਗਾ ਕੁਝ ਵੀ।
ਕੀ ਪੰਜਾਬ ਟੈਕਸੀ ਯੂਨੀਅਨ ਕੋਈ ਉਪਰਾਲਾ ਕਰ ਰਹੀ ਹੈ ਇਸ ਵਿਸ਼ੇ 'ਤੇ?
ਹਾਂਜੀ ਹਾਂਜੀ ਬਿਲਕੁਲ। ਸਾਡੇ ਚਰਨ ਸਿੰਘ ਚਰਨਜੀਤ ਸਿੰਘ ਕਲਸੀ ਪ੍ਰਧਾਨ ਨੇ ਜੋ ਸਾਡੇ ਆਜ਼ਾਦ ਟੈਕਸੀ ਯੂਨੀਅਨ ਦੇ, ਉਹਨਾਂ ਨੇ ਅੱਠ ਤਰੀਕ ਦੀ ਮੀਟਿੰਗ ਰੱਖੀ ਆ ਪੱਚੀ ਸੈਕਟਰ ਚੰਡੀਗੜ੍ਹ ਜੀ।
ਮੀਟਿੰਗ ਦਾ ਮੁੱਦਾ ਕੀ ਹੋਵੇਗਾ?
ਮੀਟਿੰਗ ਦਾ ਮੁੱਦਾ ਜੋ ਕਿ ਸਾਡੇ ਪ੍ਰਧਾਨ ਜੋ ਫੈਸਲਾ ਲੈਣਗੇ, ਉਹ ਮੁੱਦੇ ਤੇ ਅਸੀਂ ਚੱਲਾਂਗੇ। ਫਿਰ ਕੋਈ ਨਹੀਂ, ਜੋ ਬਾਈਕਾਟ ਕਰਨਗੇ ਤਾਂ ਬਾਈਕਾਟ ਕਰਾਂਗੇ, ਜੇ ਭਾਈਚਾਰਾ ਰੱਖਣਾ ਹੈ ਹਿਮਾਚਲ ਦੇ ਨਾਲ ਤਾਂ ਭਾਈਚਾਰਾ ਰੱਖਾਂਗੇ।
ਹਿਮਾਚਲ ਦੀਆਂ ਗੱਡੀਆਂ ਪੰਜਾਬ 'ਚ ਵੀ ਆਉਂਦੀਆਂ ਨੇ, ਪਰ ਪੰਜਾਬ 'ਚ ਤਾਂ ਕਦੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਬਿਲਕੁਲ ਨਹੀਂ ਹੁੰਦੀ। ਪੰਜਾਬ ਦਾ ਕੋਈ ਵੀ ਬੰਦਾ ਦੱਸ ਦੋ ਕੋਈ ਬਾਹਰਲੀ ਗੱਡੀ ਨੂੰ ਭੰਨ ਤੋੜ ਕੀਤੀ ਹੋਵੇ, ਔਰ ਪੰਜਾਬੀ ਦੀ ਛੱਡ ਕੇ ਬਾਹਰਲੇ ਬੰਦੇ ਦੀ ਪੰਜਾਬੀ ਮਦਦ ਕਰਦਾ ਜੀ।
ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਹਿਮਾਚਲ ਦੇ ਵਿੱਚ ਟੈਕਸੀ ਡਰਾਈਵਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ?
ਇਹ ਐਂ ਆ ਵੀ ਜੀ, ਜਿਹੜੀ ਆਪਣੇ ਦੇਖੋ, ਜਿਹੜੇ ਸਾਡੇ ਬੰਦੇ ਜਾਂਦੇ ਨੇ ਉੱਥੇ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੁੰਦਾ। ਅਗਰ ਉਹਨਾਂ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਐਂਟਰ ਹੁੰਦਾਗਾ ਤਾਂ ਇੱਥੇ ਦੇ ਲੋਕ ਉਹਨਾਂ ਦੇ ਜੇ ਕੋਈ ਐਕਸੀਡੈਂਟ ਹੋ ਜੇ, ਕੋਈ ਗੱਲਬਾਤ ਹੋ ਜੇ ਉਹਨਾਂ ਨਾਲ, ਤਾਂ ਸਾਡੇ ਲੋਕ ਉਹਨਾਂ ਦੀ ਮਦਦ ਕਰਦੇ ਨੇ, ਪਰ ਸਾਡੇ ਲੋਕਾਂ ਨਾਲ ਉਹ ਇਕੱਠੇ ਹੋ ਕੇ ਕੁੱਟਮਾਰ ਕਰਦੇ ਨੇ ਤੇ ਧੱਕਾ ਕਰਦੇ ਨੇ। ਇਹ ਬਹੁਤ ਵੱਡੀ ਉਹਨਾਂ ਦੀ ਅਹ, ਜਿਹੜੇ ਉਹ ਨੇ ਕਿ ਇਹਨਾਂ ਦਾ ਏਕਾ ਬਹੁਤ ਵੱਡਾ, ਉਹਨਾਂ ਦਾ ਡਰਾਈਵਰ ਭਾਈਚਾਰੇ ਦਾ ਉਹਨਾਂ ਦਾ ਏਕਾ ਬਹੁਤ ਹੈ ਜੀ। ਵੈਸੇ ਇਹਨਾਂ ਵਿੱਚ ਮਾਰਕੀਟ ਬਹੁਤ ਜ਼ਿਆਦਾ ਕੀ ਆ, ਜਿਹੜੇ ਉੱਥੇ ਲੋਕਲ ਕਾਰੋਬਾਰੀ ਲੋਕ ਨੇ ਉਹਨਾਂ ਦਾ ਨੁਕਸਾਨ ਹੁੰਦਾ, ਉਹ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ। ਹੁਣ ਟੂਰਿਸਟ ਬਿਲਕੁਲ ਹੀ ਸਮਝ ਲਓ ਸਾਡਾ ਵੀ ਕਾਰੋਬਾਰ ਨਾਲ ਠੱਪ ਹੋ ਗਿਆ। ਜਿਹੜਾ ਸਾਡਾ ਟੈਕਸੀ ਲਾਈਨ ਦਾ ਕੰਮ ਆ, ਅੱਜ ਦੀ ਘੜੀ ਹਿਮਾਚਲ ਸਾਡੀ ਕੋਈ ਗੱਡੀ ਨਹੀਂ ਜਾ ਰਹੀ। ਸਾਡੇ ਇਹ ਕਾਰੋਬਾਰ ਨੇ ਜਿਹੜੇ ਹੁਣ ਠੱਪ ਹੋ ਗਏ। ਤੁਸੀਂ ਦੇਖ ਸਕਦੇ ਹੋ ਸਾਡੀਆਂ ਗੱਡੀਆਂ ਇੱਥੇ ਖੜੀਆਂ ਨੇ ਟੋਟਲੀ। ਜੇ ਸਾਡੇ ਲੋਕ ਉਹ ਜਿਹੜੇ ਉੱਥੇ ਕਾਰੋਬਾਰੀ ਲੋਕ ਨੇ ਸਾਡਾ ਸਾਥ ਦੇਣ ਦੀ, ਸਾਡੇ ਬੰਦੇ ਨਾਲ ਉੱਥੇ ਕੁੱਟਮਾਰ ਹੁੰਦੀ ਆ, ਜੇ ਉਹ ਬੰਦੇ ਸਾਡੇ ਬੰਦੇ ਦਾ ਸਾਥ ਦੇਣ ਤਾਂ ਲੋਕ ਦੁਬਾਰਾ ਉੱਥੇ ਉਵੇਂ ਜਿਕਰੀ ਜਾਣ ਲੱਗ ਜਾਂਦੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਪੀ ਹੈ ਜੀ। ਪੰਜਾਬ ਟੈਕ ਮੈਂ ਸਾਡੀ Punjab taxi operator union Sangrur, Shiva taxi stand ਹੈ।
ਕਿਹੜੀ ਯੂਨੀਅਨ ਆਪਣੀ? ਕੀ ਕਹਿਣਾ ਚਾਹੋਗੇ ਜੋ ਹਿਮਾਚਲ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਖਾਸ ਕਰਕੇ ਟੈਕਸੀ ਯੂਨੀਅਨ ਵਾਲਾਂ?
ਬਹੁਤ ਮਾੜੀ ਖਬਰ ਹੈ ਜੀ ਜੋ ਅ, ਹਿਮਾਚਲ ਵਿੱਚ ਸਾਡੇ ਪੰਜਾਬੀ ਡਰਾਈਵਰ ਵੀਰਾਂ ਨਾਲ ਉਹ ਕੁੱਟਮਾਰ ਹੋ ਰਹੀ ਹੈ ਜੀ। ਬਹੁਤ ਮੰਦਭਾਗੀ ਖਬਰ ਹੈ ਜੀ ਇਹ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਹਿਮਾਚਲ ਸਰਕਾਰ ਨੂੰ ਕਿ ਸਾਡੇ ਡਰਾਈਵਰਾਂ ਬਾਰੇ ਕੁਝ ਸੋਚਿਆ ਜਾਵੇ। ਤੋਂ ਅਸੀਂ ਸਾਰੇ ਇੱਕ, ਸਾਡੇ ਕੰਮਕਾਰ 'ਚ ਹੀ ਫਰਕ ਹੈ ਜੀ। ਅਸੀਂ ਇੱਕ ਦੇਸ਼ ਦੇ ਵਾਸੀ ਹਾਂ ਤੇ ਸਾਨੂੰ ਐਵੇਂ ਵਿਤਕਰਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸਾ- ਉਹਨਾਂ ਨੇ ਪੰਜਾਬ 'ਚ ਵੀ ਆਉਣਾ ਹੈ, ਅਸੀਂ ਹਿਮਾਚਲ ਵੀ ਜਾਣਾ ਹੈ। ਸਾਨੂੰ ਗਰਮੀਆਂ ਦੇ ਵਿੱਚ ਸਾਡੇ ਇਹੀ ਟੂਰ ਹੁੰਦੇ ਨੇ ਜੀ, ਜੋ ਅਸੀਂ ਆਪਦਾ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ, ਪਰ ਬਾਹਰ ਜਾ ਕੇ ਸਾਡੇ ਨਾਲ ਕੁੱਟਾਂ ਮਾਰਾਂ ਹੁੰਦੀਆਂ ਨੇ ਜੀ। ਤਾਂ ਇਸ ਪ੍ਰਤੀ ਅਸੀਂ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਵਾਈ ਹੈ ਕਿ ਹਿਮਾਚਲ ਵਾਲੇ ਮੰਤਰੀ ਸਾਹਿਬ ਨਾਲ ਗੱਲ ਕਰਨ ਜੀ ਉਹਨਾਂ ਨਾਲ।